ਵਿੱਚ Wattan Di Mitti CHANNEL ਵੇਖ ਰਹੇ ਸਮੂਹ ਸਾਧ ਸੰਗਤ ਜੀ, ਮੈਂ ਸਰਬੱਤ ਸੰਗਤਾਂ ਦਾ ਦਾਸ ਨਛੱਤਰ ਪੰਧੇਰ। ਇਸ ਵਕਤ ਮੈਂ ਮੌਜੂਦ ਹਾਂ ਜ਼ਿਲ੍ਹਾ ਅੰਮ੍ਰਿਤਸਰ ਮਜੀਠੇ ਹਲਕੇ ਦਾ ਇਤਿਹਾਸਕ ਪਿੰਡ, ਜਿਸ ਨੂੰ ਦੇਵ ਭੂਮੀ ਵੀ ਕਿਹਾ ਜਾਂਦਾ। ਇਹ ਪਿੰਡ ਹੈ ਜੀ ਚਵਿੰਡਾ ਦੇਵੀ, ਔਰ ਚਵਿੰਡਾ ਦੇਵੀ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ ਵਿੱਚ ਇਸ ਵਕਤ ਮੈਂ ਮੌਜੂਦ ਹਾਂ ਤੇ ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਆਪ ਜੀ ਨੂੰ ਪਤਾ ਹੀ ਹੈ ਕਿ ਨਵਰਾਤਿਆਂ ਦੇ ਤਿਉਹਾਰ ਚੱਲ ਰਿਹਾ ਹੈ, ਨਵਰਾਤੇ ਚੱਲ ਰਹੇ ਨੇ ਔਰ ਮੰਦਿਰ ਦੇ ਵਿੱਚ ਸ- ਸੰਗਤ ਜਿਹੜੀ ਆ ਰਹੀ ਹੈ, ਸੰਗਤ ਜਾ ਰਹੀ ਹੈ ਔਰ ਸ਼ਰਧਾਲੂਆਂ ਨੇ ਰੌਣਕ ਲਾਈ ਹੋਈ ਆ। ਤਾਂ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਅੰਦਰ ਦਾ ਜਿਹੜਾ ਵਿਊ ਆ ਉਹ ਵੀ ਸੰਗਤਾਂ ਨੂੰ ਦਿਖਾਈਏ, ਮਾਤਾ ਦੇ ਮੰਦਿਰ ਦੇ ਦਰਸ਼ਨ ਕਰਾਈਏ ਔਰ ਆਪਾਂ ਨਾਲ ਹੀ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਉਹਨਾਂ ਨਾਲ ਗੱਲ ਕਰਾਂਗੇ। ਔਰ ਤੁਹਾਨੂੰ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇਕਰ ਤੁਸੀਂ ਆਪ ਮਾਤਾ ਸਰੀ ਦੇ ਮੰਦਿਰ ਦੇ ਦਰਸ਼ਨ ਕਰਨੇ ਨੇ ਤਾਂ ਹੋਰਾਂ ਨੂੰ ਦਰਸ਼ਨ ਕਰਾਉਣ ਵਾਸਤੇ, ਹੋਰ ਸੰਗਤ ਨੂੰ ਦਰਸ਼ਨ ਕਰਾਉਣ ਵਾਸਤੇ ਅ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਔਰ ਹੱਥ ਜੋੜ ਕੇ ਬੇਨਤੀ ਹੈ ਕਿ ਕਮੈਂਟ ਦੇ ਵਿੱਚ ਸਿਰਫ ਤੇ ਸਿਰਫ ਜੈ ਮਾਤਾ ਦੀ ਲਿਖਿਓ ਔਰ ਤੁਹਾਡੀ ਮਿਹਰਬਾਨੀ ਹੈ। ਤੇ ਆਓ ਜੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ ਔਰ ਨਛੱਤਰ ਪੰਧੇਰ ਔਰ ਗਗਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਤੇ ਆਪਾਂ ਚੱਲਦੇ ਆ ਜੀ ਨਾਲ ਅ, ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ ਅੰਦਰ ਐਂਟਰੀ ਕਰ ਰਹੇ ਹਾਂ। ਤਾਂ ਮੈਂ ਕੈਮਰਾਮੈਨ ਬੇਨਤੀ ਕਰੂੰਗਾ ਜੋ ਆਸੇ ਪਾਸੇ ਦੀਆਂ ਜਦੋਂ ਵੇਖੋ ਜੀ ਰੌਣਕਾਂ ਲੱਗੀਆਂ ਔਰ ਮ- ਦੁਕਾਨਾਂ ਦੇ ਵਿੱਚ ਸ਼ੋਭਾ ਵੱਧ ਰਹੀ ਹੈ ਜੀ ਇਸ ਮੰਦਿਰ ਦੀ ਔਰ ਨਵਰਾਤਰੇ ਦਾ ਤਿਉਹਾਰ ਚੱਲ ਰਿਹਾ ਔਰ ਬੜਾ ਆਨੰਦ ਆ ਰਿਹਾ ਔਰ ਸੰਗਤਾਂ ਵੀ ਦਰਸ਼ਨ ਕਰ ਰਹੀਆਂ ਨੇ ਔਰ ਮਾਤਾ ਦੇ ਮੰਦਿਰ ਦੇ ਅੰਦਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਔਰ ਇਹ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੀ ਤੁਹਾਨੂੰ ਮੈਂ ਖਾਸੀਅਤ ਇਹ ਦੱਸ ਦਿੰਦਾ ਕਿ ਇਹ ਸੰਗਤ ਇੱਥੇ ਕੋਈ ਪੰਜ ਦਸ ਪਿੰਡ ਨਹੀਂ ਆਉਂਦੇ, ਬਲਕਿ ਪੂਰਾ ਪੰਜਾਬ, ਹਿੰਦੁਸਤਾਨ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ ਔਰ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਤੇ ਦਰਸ਼ਨ ਅਹ, ਕਰਦੇ ਨੇ ਔਰ ਰੌਣਕਾਂ ਲੱਗੀਆਂ ਹੋਈਆਂ ਨੇ। ਔਰ ਇੱਕ ਸ਼ਰਧਾਲੂ ਵੀ ਇੱਧਰ ਆ ਰਹੇ ਜੀ। ਭਗਤ ਜੀ, ਜੈ ਮਾਤਾ ਦੀ ਜੀ। ਹਾਂਜੀ, ਇਹ ਕਿੱਥੋਂ ਆਏ ਜੀ? ਇੱਧਰ ਮੂੰਹ ਕਰੋ ਜੀ ਕੈਮਰਾ।
ਮਾਲੋਵਾਲ।
ਮਾਲੋਵਾਲ ਤੋਂ। ਇਹ ਮੰਗਲਵਾਰ ਦੇ ਮੰਗਲਵਾਰ ਤੁਸੀਂ ਆਉਂਦੇ ਹੋ ਕਿ ਜਾਂ ਕਾਫੀ ਚਿਰ ਬਾਅਦ ਆਏ ਹੋ।
ਇਹ ਬਹੁਤ ਬਹੁਤ ਚਿਰ ਬਾਅਦ ਆਏ?
ਤੇ ਕਿੱਦਾਂ ਦਾ ਲੱਗ ਰਿਹਾ ਜੀ ਮਾਤਾ ਸ਼ੇਰਾਂ ਦੇ ਮੰਦਿਰ ਵਿੱਚ ਆ ਕੇ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ ਜੀ। ਮੇਰੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ। ਕਿੰਨੀ ਕੁ ਸੰਗਤ ਆ ਜਾਂਦੀ ਮੇਲਿਆਂ ਦੇ ਵਿੱਚ?
ਸੰਗਤ ਬਹੁਤ ਆਉਂਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਤਾਂ ਹੋਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਦਰਸ਼ਨ ਕਰਾਉਂਦੇ ਹਾਂ ਮਾਤਾ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ। ਤੇ ਸੰਗਤ ਅਸੀਂ ਮਾਤਾ ਸ਼ੇਰਾਂ ਵਾਲੀ ਦੇ ਮ- ਗੁਫਾ ਵੱਲ ਵੱਧ ਰਹੇ ਹਾਂ, ਜਿੱਥੇ ਤੁਸੀਂ ਦਰਸ਼ਨ ਕਰੋਗੇ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ। ਤੇ ਇਹ ਮੰਦਿਰ ਹੈ ਜੀ, ਜੇ ਤੁਸੀਂ ਆਪ ਦਰਸ਼ਨ ਕਰਨਾ ਹੋਵੇ, ਅ, ਬਟਾਲਾ ਰੋਡ ਤੋਂ ਅ, ਕੱਥੂ ਨੰਗਲ ਰੋਡ, ਕੱਥੂ ਨੰਗਲ ਦੇ ਨਜ਼ਦੀਕ ਪੈਂਦਾ। ਬਹੁਤ ਹੀ ਪ੍ਰਸਿੱਧ ਮੰਦਿਰ ਆ ਮਾਤਾ ਸ਼ੇਰਾਂ ਵਾਲੀ ਦਾ, ਚਵਿੰਡਾ ਦੇਵੀ ਵਿੱਚ ਸਥਿਤ ਆ ਤੇ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਨੇ ਔਰ ਦਰਸ਼ਨ ਕਰਦੀਆਂ ਨੇ ਜੀ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ। ਤੇ ਆਓ ਜੀ, ਤੁਹਾਨੂੰ ਵੀ ਦਰਸ਼ਨ ਕਰਦੇ ਆ ਜੀ। ਮਾਤਾ ਦੇ ਚਰਨਾਂ ਵਿੱਚ ਸੰਗਤ ਬੈਠੀ ਹੋਈ ਆ। ਆਓ ਜੀ, ਆਪਾਂ ਗੁਫਾ ਵੱਲ ਪਹੁੰ- ਪਹੁੰਚ ਰਹੇ ਹਾਂ ਜੀ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ ਵਿੱਚ। ਤੇ ਆਓ ਜੀ, ਦਰਸ਼ਨ ਕਰਦੇ ਹਾਂ ਜੀ। ਮਾਤਾ ਸ਼ੇਰਾਂ ਵਾਲੀ ਦੀ ਗੁਫਾ ਦੇ ਅੰਦਰ ਪ੍ਰਵੇਸ਼ ਕਰ ਰਹੇ ਹਾਂ ਔਰ ਇੱਥੋਂ ਕਹਿੰਦੇ ਨੇ ਵੀ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੇ ਨੇ। ਔਰ ਸੰਗਤਾਂ ਜਿਹੜੀਆਂ ਇਕੱਲੀਆਂ ਇਹ ਇਲਾਕੇ 'ਚ ਨਹੀਂ ਆਉਂਦੀਆਂ, ਪੂਰਾ ਪੰਜਾਬ ਢੁਕਦਾ। ਔਰ ਛੇਆਂ ਮਹੀਨਿਆਂ ਬਾਅਦ ਇੱਥੇ ਮੇਲਾ ਵੀ ਬੜੇ ਵੱਡੇ ਪੱਧਰ ਤੇ ਲਗਾਇਆ ਜਾਂਦਾ ਔਰ ਹਰ ਤਰ੍ਹਾਂ ਦੀ ਇੱਥੇ ਸੁੱਖ ਸਹੂਲਤ ਜਿਹੜੀ ਆ ਮਿਲਦੀ ਆ। ਤੇ ਆਪਾਂ ਦਰਸ਼ਨ ਕਰਦੇ ਜੀ ਮਾਤਾ ਸ਼ੇਰੇ ਦੇ ਮੰਦਿਰ ਦੇ ਤੇ ਅੱਗੇ ਵਧਦੇ ਹਾਂ ਜੀ। ਮਾਤਾ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਵੇਖੋ, ਅ, ਸੰਗਤਾਂ ਦਰਸ਼ਨ ਕਰ ਰਹੀਆਂ ਜੀ ਮਾਤਾ ਦੇ ਮੰਦਿਰ ਦੀਆਂ। ਹਾਂਜੀ ਭਾਜੀ, ਜੈ ਮਾਤਾ ਦੀ। ਅ, ਕਿੱਥੋਂ ਆਏ ਜੀ? ਉੱਚੀ ਬੋਲਿਓ ਜੀ। ਮੈਂ ਕਿਹੜੀ ਜਗ੍ਹਾ ਆਏ ਹੋ ਤੁਸੀਂ?
ਅਸੀਂ ਜੇਠੂਵਾਲੋਂ ਆਏ ਹਾਂ।
ਜੇਠੂਵਾਲ ਤੋਂ। ਅ, ਪਹਿਲਾਂ ਵੀ ਦਰਸ਼ਨ ਕੀਤੇ ਜੀ? ਕਿਸ ਤਰ੍ਹਾਂ ਲੱਗ ਰਿਹਾ ਜੀ ਮਾਤਾ ਦੇ ਮੰਦਿਰ ਤੇ ਆ ਕੇ? ਬਹੁਤ ਵਧੀਆ ਲੱਗ ਰਿਹਾ ਜੀ। ਠੀਕ ਹੈ ਜੀ। ਹੋਰ ਵੀ ਸੰਗਤਾਂ ਕੁਝ ਦਰਸ਼ਨ ਕਰਨ ਆ ਰਹੀਆਂ ਜੀ। ਤੇ ਆਓ ਜੀ, ਆਪਾਂ ਮਾਤਾ ਦੇ ਮੰਦਿਰ ਦੇ ਅੱਗੇ ਅ, ਦਰਸ਼ਨ ਕਰਦੇ ਜੀ, ਗੁਫਾ ਵੱਲ ਜਾਂਦੇ ਹਾਂ। ਤੇ ਇਹ ਸਾਡੇ ਭਗਤ ਜੀ ਨੇ, ਪ੍ਰਸਾਦ ਦੀ ਸੇਵਾ ਕਰਦੇ ਨੇ ਔਰ ਬਹੁਤ ਹੀ ਸਤਿਕਾਰਯੋਗ ਨੇ। ਤੇ ਆਓ ਜੀ, ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ।
ਤਾਂ ਸਾਧ ਸੰਗਤ ਨੂੰ ਬੇਨਤੀ ਵੀ ਕਰਦੇ ਹਾਂ ਜੀ, ਜਦੋਂ ਤੁਸੀਂ ਦਰਸ਼ਨ ਕਰਦੇ ਹੋ ਤਾਂ ਕਮੈਂਟ ਦੇ ਵਿੱਚ
जय माता दी।
ਜੈ ਮਾਤਾ ਦੀ ਲਿਖੋ। ਔਰ ਇੱਧਰ ਸਾਡੇ ਪੰਡਤ ਮਹਾਰਾਣੀ ਦੇ ਦਰਬਾਰ ਦੇ ਵਿੱਚ ਸੇਵਾ ਕਰਦੇ ਨੇ ਬੜੇ ਸੁਚੱਜੇ ਤਰੀਕੇ ਦੇ ਨਾਲ, ਤੇ ਤੁਸੀਂ ਦਰਸ਼ਨ ਕਰੀ ਜਾਓ ਔਰ ਹੋਰ ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ ਜੈ ਮਾਤਾ ਦੀ ਜ਼ਰੂਰ ਲਿਖੋ ਜੀ।
आओ शर्मा।
ਮਹਾਰਾਣੀ ਕਹਿੰਦੇ ਇੱਥੇ ਮਨੋਕਾਮਨਾ ਸਭ ਦੀ ਪੂਰੀਆਂ ਕਰਦੇ ਨੇ। ਤੇ ਅੱਜ ਦੇ ਨਵਰਾਤਿਆਂ ਦੇ ਆਓ ਜੀ ਆਪਾਂ ਪੰਡਤ ਜੀ ਨੂੰ ਗੱਲਬਾਤ ਕਰਦੇ ਹਾਂ। ਪੰਡਤ ਜੀ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਸਨਮਾਨ ਬਾਅਦ 'ਚ ਕਰਦੇ ਹਾਂ। ਪਹਿਲਾਂ ਸੰਗਤਾਂ ਨੂੰ ਦੋ ਬੋਲ ਜਿਹੜਾ ਅੱਜ ਨਵਰਾਤੇ ਨੇ ਇਸ ਸੰਬੰਧੀ ਸੰਗਤਾਂ ਨਾਲ ਕੁਝ ਕੁਝ ਦੋ ਬੋਲ ਜਿਹੜੇ ਸਾਂਝੇ ਕਰਿਓ ਜੀ। ਮਾਈਕ ਲਾ ਲਓ।
जय माता दी। सारी संगत नो अस्सू की नवरात्रि की लाख लाख बधाइयाँ हो। सारी संगत से नवरात्रि में सारी संगत ਵੱਧ से ਵੱਧ मेले ते अष्टमी माता जी की अष्टमी तीस तारीख को है और ये दो तारीख को माँ का दशहरा की लाख लाख बधाइयाँ हो। जय माता दी, जय माता। करो बता दिया करो पंडित नो।
ਤਾਂ ਲਓ ਜੀ, ਜਿਨ੍ਹਾਂ ਸੰਗਤਾਂ ਨੇ ਦਰਸ਼ਨ ਨਹੀਂ ਕੀਤੇ, ਪਹਿਲਾਂ ਮਹਾਰਾਣੀ ਦੀ ਦਰਸ਼ਨ ਕਰੋ ਜੀ, ਮਾਂ ਮਾਂ ਸ਼ੇਰਾਂ ਵਾਲੀ ਦੇ ਔਰ ਮਾਤਾ ਸ਼ੇਰਾਂ ਵਾਲੀ ਦੇ ਮੰਦਿਰ ਦੇ ਦਰਸ਼ਨ ਕਰੋ ਔਰ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖੋ। ਜਿਨ੍ਹਾਂ ਆਪ ਦਰਸ਼ਨ ਕਰ ਲਏ ਹੋਣ ਤੇ ਹੋਰਾਂ ਨੂੰ ਵੀ ਦਰਸ਼ਨ ਕਰਾਓ ਜੀ। ਤੇ ਦੇਖੋ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ, ਜੈ ਮਾਤਾ ਦੀ ਔਰ ਮਹਾਰਾਣੀ ਤੁਹਾਡੀ ਸਭ ਦੀ ਮਨੋਕਾਮਨਾ ਪੂਰੀ ਕਰਨ। ਔਰ ਅਸੀਂ ਵੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਅੱਜ ਮਹਾਮਾਈ ਦੇ ਦਰਸ਼ਨ ਹੋ ਰਹੇ ਨੇ। ਔਰ ਮੇਰੇ ਨਾਲ ਕੈਮਰੇ ਤੇ ਅੱਜ ਮੇਰੇ ਨਾਲ ਸਾਥ ਦੇ ਰਹੇ ਨੇ ਗਗਨ ਸ਼ਰਮਾ। ਤਾਂ ਹੋਰ ਵੀ ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਇੱਥੋਂ ਦੇ ਸੁਪਰਵਾਈਜ਼ਰ ਨੇ। ਜੇ ਤੁਸੀਂ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖੋ ਔਰ ਹੋਰ ਸੰਗਤਾਂ ਨੂੰ ਦਰਸ਼ਨ ਜ਼ਰੂਰ ਕਰਾਓ ਜੀ।
ਜੈ ਮਾਤਾ ਦੀ। ਮਾਤਾ ਮੰਦਰ ਚਵਿੰਡਾ ਦੇਵੀ ਵਿਖੇ ਅੱਸੂ ਦਾ ਅੱਸੂ ਦੇ ਮਹੀਨੇ ਦਾ ਤਿੰਨ ਰੋਜ਼ਾ ਮੇਲਾ ਸ਼ੁਰੂ ਹੋ ਰਿਹਾ ਹੈ। ਮੇਲੇ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਸੰਗਤਾਂ ਲਈ ਲੰਗਰ ਅਟੁੱਟ ਵਰਤੇਗਾ। ਸੰਗਤਾਂ ਦੇ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ, ਫਾਇਰ ਬ੍ਰਿਗੇਡ, ਡਾਕਟਰ ਟੀਮ ਦਾ ਵੀ ਪ੍ਰਬੰਧ ਕੀਤਾ ਹੈ ਤਾਂ ਜੋ ਸੰਗਤ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਜੈ ਮਾਤਾ ਦੀ।
ਹਾਂਜੀ ਪੰਡਤ ਜੀ, ਮਾਤਾ ਸ਼ੇਰਾਂ ਦੇ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਹੁੰਦੀ ਆ ਤੇ ਕਈ ਵਾਰੀ ਤੁਹਾਨੂੰ ਪਤਾ ਕਿ ਕੁਝ ਹੁੱਲੜਬਾਜ਼ ਵੀ ਪਹੁੰਚ ਜਾਂਦੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
हाँ, जय माता दी। सारी संगत नो अस्सू की नवरात्रि की लाख लाख बधाइयाँ हो। ये जो हुल्लड़बाजी है, ये माता के मंदिर में आके जो खराब करते हैं, ये गलत बात है। और ये माँ चामुंडा देवी का सिद्धपीठ मंदिर है। गुरु घर आके कोई गलत काम करता है तो ये लोग सब लोग जानते हैं, इसका एंड माड़ा ही होना है।
ਔਰ ਕਿਸ ਤਰ੍ਹਾਂ ਦੀ ਕਾਰਵਾਈ ਹੋ ਹੋਊਗੀ ਜੇਕਰ ਕੋਈ?
उसी किसान पुलिस द्वारा पर्चा हो गया, जो भी कहना मंदिर मेले के अंदर गलत काम करता है।